ਇੱਕ ਵਾਰ ਦੀ ਗੱਲ ਹੈ, ਪੰਜਾਬ ਦੇ ਇੱਕ ਛੋਟੇ ਪਿੰਡ ਵਿੱਚ ਜਗਤਾਰ ਨਾਂ ਦਾ ਕਿਸਾਨ ਰਹਿੰਦਾ ਸੀ। ਉਸ ਦਾ ਦਿਲ ਬਹੁਤ ਚੰਗਾ ਸੀ, ਪਰ ਕਈ ਸਾਲਾਂ ਤੋਂ ਕਿਸਮਤ ਨੇ ਉਸ ਦਾ ਸਾਥ ਨਾ ਦਿੱਤਾ। ਕਦੇ ਮੀਂਹ ਘੱਟ ਪੈ ਜਾਂਦਾ ਸੀ, ਕਦੇ ਬਹੁਤ ਜ਼ਿਆਦਾ ਪੈ ਜਾਂਦਾ ਸੀ, ਕਦੇ ਕੀੜੇ ਫਸਲ ਖਾ ਜਾਂਦੇ ਸੀ, ਕਦੇ ਪੱਕਣ ਸਮੇਂ ਹੜ੍ਹ ਆ ਜਾਂਦਾ ਸੀ। ਇੱਕ-ਇੱਕ ਕਰਕੇ 3 ਸਾਲ ਬੀਤ ਗਏ, ਪਰ ਫਸਲ ਨੇ ਉਸ ਦਾ ਸਾਥ ਨਾ ਦਿੱਤਾ। ਜਗਤਾਰ ਦੇ ਘਰ ਵਿੱਚ ਚੁੱਲ੍ਹਾ ਵੀ ਬਹੁਤ ਮੁਸ਼ਕਿਲ ਨਾਲ ਚੱਲਦਾ ਸੀ। ਪਤਨੀ ਹਰ ਵੇਲੇ ਕਹਿੰਦੀ ਰਹਿੰਦੀ ਸੀ, "ਜਗਤਾਰ, ਬੱਚਿਆਂ ਲਈ ਕੁਝ ਸੋਚ, ਸਾਨੂੰ ਹੋਰ ਕੰਮ ਕਰਨਾ ਪੈ ਜਾਵੇਗਾ। ਖੇਤੀ ਤਾਂ ਹੁਣ ਚੱਲਦੀ ਨਹੀਂ ਲੱਗਦੀ।" ਜਗਤਾਰ ਦਾ ਦਿਲ ਟੁੱਟ ਚੁੱਕਾ ਸੀ। ਉਸ ਨੇ ਖੇਤਾਂ ਵਿੱਚ ਜਾਣਾ ਹੀ ਛੱਡ ਦਿੱਤਾ ਸੀ। ਖਾਲੀ ਬੈਠ ਕੇ ਸੋਚਦਾ ਰਹਿੰਦਾ ਸੀ, ਜਦੋਂ ਮੇਰੀ ਕਿਸਮਤ ਹੀ ਮੇਰੇ ਨਾਲ ਨਹੀਂ, ਫਿਰ ਮਿਹਨਤ ਕਰਕੇ ਕੀ ਲਾਭ? ਬੀਜ ਬੀਜ ਕੇ ਵੀ ਕੁਝ ਨਹੀਂ ਮਿਲਦਾ। ਪਿੰਡ ਦਾ ਇੱਕ ਬਜ਼ੁਰਗ ਸੀ, ਬਾਬਾ ਮੱਲਾ। ਉਹ ਸਿਆਣਾ ਤੇ ਅਨੁਭਵੀ ਕਿਸਾਨ ਸੀ। ਇੱਕ ਦਿਨ ਉਹ ਜਗਤਾਰ ਦੇ ਖਾਲੀ ਖੇਤਾਂ ਕੋਲੋਂ ਦੀ ਲੰਘ ਰਿਹਾ ਸੀ। ਉਸ ਨੇ ਵੇਖਿਆ ਕਿ ਮਿੱਟੀ ਸੁੱਕੀ ਪਈ ਹੈ, ਬੀਜ ਦਾ ਨਾਮੋ-ਨਿਸ਼ਾਨ ਨਹੀਂ। ਉਹ ਸਿੱਧਾ ਜਗਤਾਰ ਦੇ ਘਰ ਗਿਆ। ਬਾਬਾ ਨੇ ਕਿਹਾ, "ਪੁੱਤ ਜਗਤਾਰ, ਤੂੰ ਖੇਤਾਂ ਵਿੱਚ ਬੀਜ ਕਿਉਂ ਨਹੀਂ ਬੀਜੇ?" ਜਗਤਾਰ ਨੇ ਨਿਰਾਸ਼ਾ ਭਰੀ ਆਵਾਜ਼ ਵਿੱਚ ਕਿਹਾ, "ਬਾਬਾ ਜੀ, ਮੈਂ ਹਾਰ ਗਿਆ ਹਾਂ। 3 ਸਾਲ ਤੋਂ ਮਿਹਨਤ ਕਰਦਾ ਆ ਰਿਹਾ ਹਾਂ, ਪਰ ਨਤੀਜਾ ਹਮੇਸ਼ਾ ਨੁਕਸਾਨ। ਹੁਣ ਬੀਜ ਸੁੱਟ ਕੇ ਆਪਣੀ ਤਾਕਤ ਕਿਉਂ ਖਰਾਬ ਕਰਾਂ?" ਬਾਬਾ ਮੱਲਾ ਮੁਸਕਰਾਇਆ ਤੇ ਆਪਣੀ ਜੇਬ ਵਿੱਚੋਂ ਇੱਕ ਛੋਟਾ ਬੀਜ ਕੱਢਿਆ। ਉਸ ਨੇ ਜਗਤਾਰ ਨੂੰ ਦਿਖਾਉਂਦਿਆਂ ਕਿਹਾ, "ਇਹ ਬੀਜ ਵੇਖ, ਇੰਨਾ ਛੋਟਾ ਹੈ, ਪਰ ਇਸ ਦੇ ਅੰਦਰ ਪੂਰਾ ਦਰੱਖਤ ਛੁਪਿਆ ਹੋਇਆ ਹੈ। ਜੇ ਤੂੰ ਇਸ ਨੂੰ ਮਿੱਟੀ ਵਿੱਚ ਨਾ ਸੁੱਟੇਂ, ਤਾਂ ਇਹ ਦਰੱਖਤ ਕਦੇ ਜਨਮ ਹੀ ਨਹੀਂ ਲਵੇਗਾ।" ਜ਼ਿੰਦਗੀ ਵੀ ਐਸੀ ਹੀ ਹੈ। ਸੁਪਨੇ, ਮਿਹਨਤ, ਖੁਸ਼ੀ, ਇਹ ਸਾਰੇ ਬੀਜ ਹਨ। ਜੇ ਬੀਜਣਾ ਛੱਡ ਦਿੰਦੇ ਹਾਂ, ਤਾਂ ਫਸਲ ਦਾ ਸਵਾਦ ਕਦੇ ਨਹੀਂ ਮਿਲੇਗਾ। ਇੱਕ ਰਾਤ ਜਗਤਾਰ ਚੁੱਪ ਕਰਕੇ ਬੈਠਾ ਸੀ। ਉਸ ਦੀ ਬਜ਼ੁਰਗ ਮਾਂ ਨੇ ਉਸ ਨੂੰ ਬੁਲਾਇਆ। ਮਾਂ ਨੇ ਉਸ ਦੇ ਮੱਥੇ 'ਤੇ ਹੱਥ ਰੱਖ ਕੇ ਕਿਹਾ, "ਪੁੱਤ, ਜ਼ਿੰਦਗੀ ਹਮੇਸ਼ਾ ਇੱਕੋ ਜਿਹੀ ਨਹੀਂ ਰਹਿੰਦੀ। ਜਿਵੇਂ ਦਿਨ ਦੇ ਬਾਅਦ ਰਾਤ ਆਉਂਦੀ ਹੈ ਤੇ ਰਾਤ ਦੇ ਬਾਅਦ ਸੂਰਜ ਚੜ੍ਹਦਾ ਹੈ, ਤਿਵੇਂ ਦੁੱਖ ਦੇ ਬਾਅਦ ਸੁੱਖ ਵੀ ਆਉਂਦਾ ਹੈ। ਤੂੰ ਬੀਜ ਬੀਜ, ਬਾਕੀ ਰੱਬ 'ਤੇ ਛੱਡ ਦੇ।" ਜਗਤਾਰ ਦੀਆਂ ਅੱਖਾਂ ਭਰ ਆਈਆਂ। ਉਸ ਨੇ ਸੋਚਿਆ ਕਿ ਸ਼ਾਇਦ ਬਾਬੇ ਤੇ ਮਾਂ ਦੋਵੇਂ ਸਹੀ ਕਹਿ ਰਹੇ ਹਨ। ਅਗਲੇ ਦਿਨ ਜਗਤਾਰ ਨੇ ਹਿੰਮਤ ਜੁਟਾਈ। ਉਹ ਖੇਤ ਗਿਆ, ਹਲ ਜੋਤਿਆ, ਬੀਜ ਬੀਜੇ। ਦਿਨ-ਰਾਤ ਪਸੀਨਾ ਬਹਾਇਆ। ਕਈ ਵਾਰ ਥੱਕ ਜਾਂਦਾ ਸੀ, ਪਰ ਮਾਂ ਦੇ ਬੋਲ ਯਾਦ ਕਰਕੇ ਦੁਬਾਰਾ ਜੋਸ਼ ਨਾਲ ਕੰਮ ਕਰਦਾ ਸੀ। ਗਰਮੀ ਦੇ ਦਿਨ ਆਏ, ਫਿਰ ਬਰਸਾਤ ਦਾ ਮੌਸਮ। ਪਿੰਡ ਦੇ ਲੋਕ ਕਹਿੰਦੇ, "ਪਤਾ ਨਹੀਂ ਜਗਤਾਰ ਨੂੰ ਕੀ ਹੋ ਗਿਆ ਹੈ। ਪਹਿਲਾਂ ਤਾਂ ਬਿਲਕੁਲ ਨਿਰਾਸ਼ ਸੀ, ਹੁਣ ਦਿਨ-ਰਾਤ ਖੇਤਾਂ ਵਿੱਚ ਖਪਦਾ ਰਹਿੰਦਾ ਹੈ।"
ਕੁਝ ਮਹੀਨਿਆਂ ਬਾਅਦ ਜਗਤਾਰ ਦੇ ਖੇਤ ਹਰੇ-ਭਰੇ ਹੋ ਗਏ। ਸੋਨੇ ਵਰਗੀਆਂ ਬਾਲੀਆਂ ਲਹਿਰਾਉਣ ਲੱਗੀਆਂ। ਪਿੰਡ ਦੇ ਬੱਚੇ ਖੇਤ ਵਿੱਚ ਦੌੜਦੇ, ਪੰਛੀ ਚਹਿਕਦੇ। ਸਾਰਾ ਪਿੰਡ ਖੁਸ਼ੀਆਂ ਨਾਲ ਝੂਮ ਉੱਠਿਆ। ਜਗਤਾਰ ਨੇ ਅੱਖਾਂ ਵਿੱਚੋਂ ਆਂਸੂ ਪੂੰਝੇ ਤੇ ਸੋਚਿਆ, ਜੇ ਮੈਂ ਹਿੰਮਤ ਨਾ ਕਰਦਾ ਤਾਂ ਇਹ ਦ੍ਰਿਸ਼ ਕਦੇ ਨਾ ਵੇਖਦੇ। ਬੀਜ ਨਾ ਬੀਜਣਾ ਸਭ ਤੋਂ ਵੱਡੀ ਗਲਤੀ ਹੁੰਦੀ ਹੈ। ਬਾਬਾ ਮੱਲਾ ਮੁੜ ਉਸ ਦੇ ਕੋਲ ਆਇਆ ਤੇ ਹੱਸ ਕੇ ਕਹਿੰਦਾ, "ਵੇਖ ਪੁੱਤ, ਬੀਜ ਕਦੇ ਧੋਖਾ ਨਹੀਂ ਦਿੰਦੇ। ਬੀਜਣ ਤੇ ਮਿਹਨਤ ਕਰਨਾ ਸਾਡਾ ਕੰਮ ਹੈ, ਫਲ ਦੇਣਾ ਰੱਬ ਦਾ ਕੰਮ ਹੈ।"